ਬڑا ਚਿਹਰਾ ਹੋ ਗਿਆ ਨੂਰ ਦੀ ਮੰਮੀ ਦਾ ਬਲੌਗ ਨਹੀਂ ਦੇਖਿਆ ਅੱਜ ਦੇਖੀਏ ਦੇਖੋ ਭਾਜੀ ਹਰ ਸ਼ਕਰਾਉ ਹੈ ਕੰਮ ਤਾਂ ਹੈ ਨਹੀਂ ਤੈਨੂੰ ਕੋਈ ਵਿਹਲੀ ਨੂੰ ਪੋਚੇ ਦਾ ਕੰਮ ਮਾਈ ਨੂੰ ਕੀ ਯਾਰ ਬਲੌਗ ਚ ਦੇਖਣੀ ਨੂਰ ਦੀ ਮੰਮੀ ਪਰ ਨੂਰ ਦਾ ਪਾਪਾ ਦਿਖਾਈ ਜਾਂਦਾ ਨੂਰ ਦੀ ਮੰਮੀ ਦਾ ਚਲੋ ਛੱਡੋ ਪਰ ਗੱਲ ਇਹ ਹੈ ਕਿ ਭਾਜੀ ਮਰਿਆਦਾ ਚ ਰਹੋ ਯਾਰ ਜੇ ਹੱਥਾਂ ਚ ਫੋਨ ਆ ਕੇ ਇਹਦਾ ਮਤਲਬ ਇਹ ਥੋੜਾ ਕਿ ਪੋਚਾ ਤਾਂ ਲੈ ਲੈਂਦੇ ਯਾਰ ਅਗਲੀ ਨੂੰ ਪੋਚਾ ਲਾਉਣ ਲਈ ਤੂੰ ਪਹਿਜੋ ਚੁੰਨੀ ਪਰ੍ਹਾਂ ਨੂੰ ਜਾਂਦੀ ਨਾਲੇ ਉਹਦੀ ਛਾਤੀ ਉੱਲ ਨੂੰ ਕੈਮਰਾ ਮਾਰੀ ਜਾਂਦਾ ਭਾਜੀ ਥੋੜਾ ਤਾਂ ਮਰਿਆਦਾ ਚ ਰਹੋ ਯਾਰ ਅਸੀਂ ਤਾਂ ਡੇ ਤਕੜੇ ਫੈਨ ਆ ਹਨ ਪੋਚਾ ਬਹੁਤ ਤਕੜੇ ਫੈਨ ਆਈ ਉਦੋਂ ਤੋਂ ਫੈਨ ਹੈ ਜਦੋਂ ਤੁਸੀਂ ਦਿਖਾਇਆ ਨੂਰ ਦੀ ਨੂਰ ਦੁੱਧੂ ਪੀ ਰਿਹਾ ਆ ਉਦੋਂ ਦੇ ਫੈਨ ਹੈ ਤੁਹਾਡੇ ਆ ਦੇਖੋ ਤੁਸੀਂ ਨੂਰ ਦੀ ਮੰਮੀ ਆ ਨੂਰ ਦੀ ਮੈਂ ਅੱਜ ਪਤੀ ਬਣਾਇਆ ਫਿਰ ਅੱਜ ਮੈਂ ਸੁੱਕੇ ਆਲੂ ਸੁੱਕੇ ਆਲੂ ਸੁੱਕੇ ਆਲੂ ਸੁੱਕੇ ਆਲੂ ਤੇਰਾ ਕੀ ਆ ਮੈਂ ਸੁੱਕੇ ਆਲੂ ਮੈਂ ਕਹਾਂਦਾ ਨਹੀਂ ਤੇ ਤੇਰੇ ਸੁੱਕੇ ਆਲੂ ਬਣਾ ਫਿਰ ਕੀ ਖਾਓਗੇ ਉਹ ਬਣਾ ਦਿਆਂਗੀ ਚਲ ਸੁੱਕੇ ਆਲੂ ਖਾ ਜਾਓ ਇੱਕ ਸੁੱਕੇ ਆਲੂ ਖਾ ਲੈਂਦੇ ਆ ਕੋਈ ਗੱਲ ਨੂਰ ਨੇ ਮੈਂ ਕੀ ਕੀਤੀ ਆਲੂ ਖਾਣੇ ਮੈਂ ਤਾਂ ਬਣਾਏ ਸੀ ਤੁਸੀਂ ਦੱਸੋ ਕੀ ਖਾਣੇ ਉਹ ਨਹੀਂ ਹੁਣ ਤੂੰ ਖਾ ਤੂੰ ਹੁਣ ਜਾਏਂਗੀ ਤੇ ਪ੍ਰੇਮ ਕਿਉਂ ਆਊਟ ਹੋ ਜਾਏਗੀ ਨਾ ਨਹੀਂ ਤੇ ਫਿਰ ਉਹ ਮੇਰਾ ਔਖਾ ਜਾਣਾ ਮੈਨੂੰ ਫਿਰ ਗੱਲ ਨਹੀਂ ਹੋਣੀ ਅਨੂਰ ਦੀ ਮੰਮੀ ਬੈਠੀ ਹੈ ਔਰ ਕੀ ਬਣਾ ਰਹੀ ਏ ਅਨੂਰ ਦੀ ਮੰਮੀ ਮੈਂ ਦਾਲ ਤਰੀ ਸੀ ਦਾਲ ਤਰੀ ਦਾਲ ਤਰੀ ਬਰਾਏ ਲੋਕਾਂ ਦੀ ਦਾਲ ਖਾ ਲਈ ਪਾਣੀ ਥੋੜਾ ਹੋਰ ਪਾਣਾ ਪੈਣਾ ਤੁਸੀਂ ਲਾ ਦੇ ਦਿਓ ਮੈਨੂੰ ਪਾਣੀ ਮੈਂ ਨਹੀਂ ਲੈ ਆਣਾ ਮੈਂ ਤਾਂ ਵੀਡੀਓ ਕਰ ਬਣਾਏਗਾ ਮੈਂ ਨਹੀਂ ਲੈ ਆਣਾ ਚਲ ਮੈਂ ਲਿਆ ਆਣਾ ਚਲ ਕੋਈ ਨਹੀਂ ਤੂੰ ਲੈ ਆ ਇਕ ਹੋਰ ਰਿਆਣਾ ਹੁੰਦਾ ਆਏ ਤੁਸੀਂ ਲੈ ਕੇ ਦਿੱਤੀ ਸੀ ਮੈਂ ਜਰ ਪਾਣੀ ਲੈ ਕੇ ਆਣੀ ਆ ਨਾਲ ਚ ਪਾਣੀ ਕੱਟ ਗਿਆ ਸੀ ਮੈਂ ਕਿ ਚੱਲ ਪਾਣੀ ਪਾ ਦਿੰਦੀ ਥੋੜਾ ਜਿਹਾ ਹੈ ਨਾ ਹਾਂ ਚੱਲ ਮੈਂ ਰੋਟੀ ਵੀ ਲਾਣੀ ਫਿਰ ਲੋ ਲੈ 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 ਲੈਂਨੇ ਆ ਫਿਰ ਮੇਰਾ ਹੋ ਜਾਣ ਕਿਸੇ ਪਹਿਲਾਂ ਰੋਟੀ ਬਣਾ ਕੇ ਕੰਮ ਨਵੇੜ ਕੇ ਚੱਲ ਜਾਂਦੀ ਆ ਠੀਕ ਹੈ ਨੌਰ ਦੀ ਅੱਬੀ ਠੀਕ ਹੈ ਨੌਰ ਦੀ ਮੈਂ ਚਲੇਗੀ ਤੇ ਮੈਨੂੰ ਹੁਣ ਗੱਲ ਨਹੀਂ ਆਣੀ ਕੋਈ ਨੂਰ ਦੀ ਮੰਮੀ ਡੱਬੀ ਗੀਤਾਰ ਸੈਟ ਕਰੀ ਆ ਤਾਰ ਚੱਲੀ ਨਹੀਂ ਕੀ ਖਰਾਬੀ ਹੋ ਗਈ ਪਤਾ ਨਹੀਂ ਕੀ ਖਰਾਬੀ ਨੂਰ ਦੀ ਮੰਮੀ ਪਿੱਜੀ ਖੜੀ ਐ ਹੈ ਨੂਰ ਦੀ ਮੰਮੀ ਤੇ ਵਿਚਾਰੀ ਦੇ ਕੰਮ ਨਹੀਂ ਮੁਕਣਿਆ ਅਜੇ ਰੋਟੀ ਪਕਾਉਣੀ ਐ ਹਨਾ ਸਬਜ਼ੀ ਬਣਾਉਣੀ ਐ ਰੋਟੀ ਸਬਜ਼ੀ ਬਣਾਉਣੀ ਐ ਰੋਟੀ ਪਕਾਉਣੀ ਐ ਅਜੇ ਨੂਰ ਦੀ ਮੰਮੀ ਵੀ ਸੋਚਦੀ ਹੋਣੀ ਐ ਮੈਂ ਕਿੰਨਾ ਵਿਆਹ ਕਰਾ ਲਿਆ ਸਾਰੀ ਦਿਹਾੜੀ ਕੈਮਰਾ ਉਹਦੀ ਛਾਤੀ 'ਚ ਤੂੰ ਨਹੀਂ ਰੱਖਦਾ ਓਏ ਛੋਟੇ ਵੀਰ ਬੱਸ ਕਰ ਬੱਸ ਕਰ ਚੰਗਾ ਨਹੀਂ ਲੱਗਦਾ ਜੇ ਨੂਰ ਦੀ ਮੰਮੀ ਦਿਖਾਉਣੀ ਦਿਖਾ ਤੂੰ ਤਾਂ ਦਿਖਾਈ ਨੂਰ ਦੀ ਮੰਮੀ ਦਾ ਜਾਨਾ ਹਾਂਜੀ ਮੈਂ ਖੜੀ ਆ ਤੂੜੀ ਵਾਲੇ ਚ ਕਿਉਂਕਿ ਨੂਰ ਦੇ ਆਈ ਪੋਟੀ ਤੇ ਨੂਰ ਸਾਕੇ ਦੇ ਸਾਹਮਣੇ ਪੋਟੀ ਨਹੀਂ ਕਰਦਾ ਕਹਿੰਦਾ ਮਮਾ ਮੈਂ ਲੋਕ ਕੇ ਪੋਟੀ ਕਰਨੀ ਤੈਨੂੰ ਤੂੜੀ ਵਾਲ ਚ ਟਾ ਰੱਖੀ ਆ ਤੇ ਤੈਨੂੰ ਪੋਟ ਕਰਾਈ ਜਣੀ ਆ ਤੇ ਇੱਥੇ ਤੂੜੀ ਪਈ ਆ ਤੈਨੂੰ ਉਸ ਨੂੰ ਥੋੜਾ ਦੇਖ ਹੀ ਲਿਆ ਉਹ ਤੁਸੀਂ ਬੈਠਾ ਆ ਕਿਉਂਕਿ ਨੰਗਾ ਨਹੀਂ ਦਿਖਾ ਸਕਦੇ ਨੂਰ ਨੂੰ ਆ ਵੱਚਾ ਖੜਾ ਪਿਆ ਉਹ ਬੰਦਾ ਮੰਨੂ ਸਿੰਘ ਖੜਾ ਤੇ ਤੂੜੀ ਸਾਡੇ ਕੱਲ ਨੂੰ ਆ ਜੂਗੀ ਪੁਰਾਣੀ ਤੂੜੀ ਇੰਨੀ ਕੀ ਪਈ ਐ ਆ ਪਈ ਇੰਨੀ ਕੱਲ ਨੂੰ ਥੂੜੀ ਸਾਡੇ ਆ ਜੂਗੀ ਤੇ ਪਾਸੋਂ ਕਣਕ ਆਊਗੀ ਸਾਡੇ ਕੋ ਲੈਂਦੀਆਂ ਗੁਲਫੀਆਂ ਦੋਨੇ ਲੈਂਦੀਆਂ ਚਾਕਲੇਟ ਵਾਲੀਆਂ ਲੈ ਆਵੀ ਨੂਰ ਦੀ ਅੰਮੀ ਤੇ ਮੈਨੂੰ ਆਲੇ ਚਾਖਾ ਲਓ ਕਾ ਜੰਮੀ ਪਾਣੀ ਪੀਂਦੇ ਤੇ ਕਾ ਜੀਏ ਦਸ ਖਾਂ ਦੰਦੀ ਵੱਢ ਕੇ ਦਸ ਪਰ ਜਾਈ ਚੂਪਾ ਬਹੁਤ ਵਧੀਆ ਮਾਰਦੀ ਏ ਸਾਲਾ ਜਾਣ ਕੇ ਇਹੋ ਜੀ ਚੀਜ਼ ਲਿਆਉਂਦਾ ਜਿਸ ਤੋਂ ਨੂਰ ਦੀ ਮੰਮੀ ਦਾ ਟੈਲੈਂਟ ਪਤਾ ਲੱਗੇ ਚੂਪੇ ਬਾਰੇ ਬੜਾ ਗਿਆਨ ਆ ਨੂਰ ਦੀ ਮੰਮੀ ਨੂੰ ਲੋ ਜੀ ਤੜਕਣ ਵਾਲੀ ਮਹਿਗੀ ਕੜਾਈ ਅੱਗੇ ਧਰ ਲਈ ਨੂਰ ਤੜਾਈ ਸਾਰੀ ਤੇ ਖਾ ਲੈ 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 ਲੋ ਜੀ ਕੜਾਈ ਧਰ ਲਈ ਅੱਗੇ ਡੰਗਰ ਹਮੇਸ਼ਾ ਖੁਰਲੀ ਵਿੱਚ ਹੀ ਖਾਣਾ ਪਸੰਦ ਕਰਦੇ ਆ ਲੋ ਜੀ ਇਹ ਮਤੀਰੀਆਂ ਲੈ ਕੇ ਆਂਦੀ ਆ ਆ ਰਾਜਸਥਾਨ ਤੋਂ ਰਾਜਸਥਾਨ ਤੋਂ ਲੈ ਕੇ ਆਂਦੀ ਆ ਮਤੀਰੀਆਂ ਤੇ ਆਪਣੇ ਕਿਸੇ ਖਾਸ ਰਿਸ਼ਤੇਦਾਰ ਨੇ ਤੁਹਾਨੂੰ ਦਿੱਤੀਆਂ ਸੀ ਦੋ ਤਾਂ ਆਂਟੀ ਦੇ ਪਾਸ ਹੀ ਰਹਿ ਗਏ ਭਾਜੀ ਵੀਡੀਓ ਮਤੀਰੀਆਂ ਤੋਂ ਵੀ ਸ਼ੁਰੂ ਹੋ ਸਕਦੀ ਸੀ ਫਿਰ ਮਤੀਰੇ ਕਿਉਂ ਪਹਿਲਾਂ ਸ਼ੋਅ ਕੀਤੇ ਸਹੀ ਸਹੀ ਦੱਸੇ ਟੋਕਰੀ ਕਿੰਨੇ ਸਾਲ ਪਹਿਲਾਂ ਧੋਤੀ ਸੀ ਹਾਂਜੀ ਐਸ ਤੱਕ ਵੀਡੀਓ ਕਿੱਦਾਂ ਲੱਗ ਰਹੀ ਹੈ ਮੈਨੂੰ ਲੱਗ ਰਹੀ ਹੈ ਆਹੋਂ ਮੋਟੇ ਨੂੰ ਜੇ ਤੇਰੇ ਜਿੱਦੜੂ ਆਸਨਾ ਹੈ ਨਹੀਂ ਕਿਤੇ ਫਿਰ ਹੇ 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 ਅਮਰੋ ਚਾਤ ਮਾੜੀ ਜੀ ਨੂਰ ਦੀ ਮੰਮੀ ਕੰਨੀ ਨਹੀਂ ਆਂਦੀ ਨਾਸਤੇ ਵਾਸਤੇ ਇਹ ਤੇਰੀ ਤੀਵੀਂ ਆ ਮਿੱਤਰਾ ਕੋਈ ਰਖੇਲ ਨਹੀਂ ਜਿਹੜੇ ਸਾਬ ਨਾਲ ਮੰਮੇ ਦਿਖਾਉਂਦੀ ਆ ਮੈਨੂੰ ਲੱਗਦਾ ਤੇਰੇ ਤਿਲਾਂ ਚ ਤੇਲ ਨਹੀਂ ਚਾਰ ਦਿਨ ਸਾਨੂੰ ਧਾਰੀਤੀ ਦੇਦੇ ਯਾਰ ਅਸੀਂ ਵੀ ਕੋਈ ਵੈਬ ਸੀਰੀਜ਼ ਬਣਾ ਕੇ ਦੇਖ ਲਗੇ ਐਂ ਕਾ ਤੂੰ ਕਰਦਾਗਾ ਹੋਰ ਹੁਣ ਸੀਲ ਤਾਂ ਲਾਈ ਰੱਖੀ ਆ ਨੇ ਤੰਦਰਾ ਇਹ ਆਟਾ ਗੁੰਦੀ ਆ ਤਾਂ ਮੋਬਾਈਲ ਕੋਡੀ ਹੁੰਦੀ ਆ ਤਾਂ ਮੋਬਾਈਲ ਸਿੱਧੀ ਹੁੰਦੀ ਆ ਤਾਂ ਮੋਬਾਈਲ ਤੇ ਅਸੀਂ ਕੰਮ ਇਹੋ ਜਿਹਾ ਨਾ ਹੁਣ ਬਾਸ਼ ਇਕੱਠੀ ਕਰਦੇ ਆ ਅਸੀਂ ਨਾ ਗਦੇ ਲਿਆ ਲਿਆ ਤੁਹਾਡੇ ਸਾਰਿਆਂ ਦੇ ਗੇਟਾਂ ਦੇ ਬੱਲ ਕੇ ਜਾਣੀ ਆਂਗੇ ਠੀਕ ਆ ਨਾ ਤੇ ਫੇਰ ਇਹ ਤੁਹਾਡਾ ਜਿਹੜਾ ਭੂਤ ਆ ਇਹ ਠੰਡਾ ਹੋਊਗਾ ਇਹਨਾਂ ਦਾ ਦੇਸੀ ਵਾਲਾ ਹਾਂ ਜਦੋਂ ਜੀ ਕਰਿਆ ਕਰੀ ਉਹ ਗਦਾ ਘੂੜ ਕੇ ਅੰਦਰ ਲੈ ਜਾ ਕੇ ਰੀ ਕੰਗਾ ਛੱਡ ਆਇਆ ਕਰੀ ਦੇ ਕੋਲ ਭੈਣ ਨਹੀਂ ਲਗਾਉੜਾ ਆ ਨੂਰ ਦੀ ਮੰਮੀ ਤੇ ਵਰੇਜੀ ਸੁਣ ਕੇ ਨਾ ਅੰਗਰੇਜ਼ ਵੀ ਦੇਸ਼ ਛੱਡ ਗਏ ਸੀ ਜੀ ਇਸ ਸਿੱਧਰੀ ਨੂੰ ਕੁਝ ਨਹੀਂ ਪਤਾ ਲੱਗਦਾ ਨੇ ਚੱਕਿਆ ਮੋਬਾਈਲ ਤੇ ਬਸ ਵੀਡੀਓ ਪਾਉਣੀ ਹੁੰਦੀ ਐ ਨੇ ਆ ਵੇਖਿਓ ਵੀਡੀਓ ਫਿਰ ਕਰਦੇ ਆ ਸੰਨ ਡਰਾਈ ਫਰੂਟ ਕਿੱਥੇ ਖੁੱਲਾ ਰਹਿ ਗਿਆ ਤੇ ਇਹਦੇ ਵਿੱਚ ਚੂਹੀਆਂ ਵੱਡਦੀਆਂ ਤੇ ਹੁਣ ਬੰਦੂਏ ਘੜਚ ਪਾਉਣਾ ਪਊਗਾ ਮੁਜੀਆ ਪੁਜੀਆ ਟਸਟੀ ਪਤਾ ਨਹੀਂ ਮੰਮੀ ਨੇ ਛੱਡਿਆ ਕਿ ਨੂਰੀ ਛੱਡਿਆ ਮੈਨੂੰ ਰੱਖੀ ਧਿਆਨ ਟਸਟੀ ਪੁਜੀਆ ਵਿੱਚ ਚਾਪਤੀ ਸਿਰ ਤੇ ਮਿਕਸ ਕਰਿਆ ਤੈਨੂੰ ਛੱਡਿਆ ਮੈਂ ਤਾਂ ਕਿਉਂ ਛੱਡੂਗੀ ਮੈਂ ਪਾ ਲਾ ਕੁਛ ਖੁੱਲਾ ਬੈ ਡਰਾਈ ਫਰੂਟ ਲਗੀ ਤਾਂ ਚੂਹੀ ਵੇਗੀ ਵੱਢ ਕੇ ਚੋ ਨਿਕਲ ਅੱਛਾ ਆ ਹੁੰਦਾ ਡਰਾਈ ਫਰੂਟ ਸੰਤ ਤਾਂ ਪਤਾ ਹੀ ਅੱਜ ਲੱਗਿਆ ਤੈਨੂੰ ਸਿਦਰੀਏ ਪੰਜਾਬੀ ਕਿਹਾ ਵੀਡੀਓ ਪਾਉਣ ਤੋਂ ਪਹਿਲਾਂ ਨਾ ਮੈਨੂੰ ਪੁੱਛ ਲਿਆ ਕਰ ਫੋਨ ਤੇ ਫੋਨ ਕਰਕੇ ਇਹਨੇ ਤੈਨੂੰ ਕੁਝ ਨਹੀਂ ਦੱਸਣਾਗਾ ਆ ਗਿਆ ਨਾ ਪਿੱਛੇ ਵੀਡੀਓ ਦੇ ਵਿੱਚ ਇਹਨੇ ਤੇਰੀ ਬੇਇੱਜ਼ਤੀ ਕਰਾਉਣੀ ਹੁੰਦੀ ਹੈ ਤੇ ਵਿਊ ਲੈਣੇ ਹੁੰਦੇ ਥੋੜੀ ਸਿਆਣੀ ਬਣ ਅੱਖੇ ਲੱਗ ਤੇਰੀ ਗੱਲ ਸੁਣਿਆ ਕਰ ਚੱਲ ਛੱਡ ਤੂੰ ਡਰਾਈਵ ਫੁੱਟਾਂ ਨੂੰ ਆ ਗਿਆ ਕੌਮਲਾ ਜਾ ਵੇਖ ਸਮਾਈ ਤਾਂ ਦੇ ਦੇ ਕਹਿ ਖਾਰ ਚੜ ਗਿਆ ਗਰਮ ਚੜ ਗਿਆ। ਫਰੀ ਟੁੱਟੀ ਹੈ। ਗਰਮ ਤਾਂ ਹੋ ਰਾਇਆ ਤੇ ਧੁੱਪੇ ਵੀ ਇੰਦਾ ਲੱਗਦਾ। ਸ਼ਾਮੇ ਹੱਥ ਕੋ ਤੱਤਾ ਰਾਇਆ ਪਿਆ। ਬਾਹਰ। ਤੰਗੰਦਾ ਸੀ ਨਾ ਸਵਟਰ ਪਾਲਾ ਸਵਟਰ ਪਾਲ ਮੈਂ ਨੂੰ ਤੜਕੇ ਜਦੋਂ ਜਾਂਦੀ ਜੈ ਨਾ ਮੈਂ ਕਿਹਾ ਠੰਡ ਹੁੰਦੀ ਆ ਤੇ ਹੁਣ ਤੂੰ ਕੋਟ ਜਾਂ ਸਵਟਰ ਕੱਢ ਲੈ। ਹੋਸ਼ਾਪੁਣੀ ਚ ਲੈ ਕੇ ਲੰਡਾ ਜਾਂ ਕੰਬਲ ਤੇ ਭਗ ਜਾਂਦੀ ਦੌੜ ਲਾਉਣ। ਦੋ ਦਿਨ ਇੰਨੀ ਠੰਡ ਪਈ ਹੈ ਨਾ ਪਿੱਛੇ ਮਾਂ ਤਾਂ ਚੜ ਮੈਂ ਆਪ ਮੋਟਾ ਨਵੀ ਅੱਜ ਚੱਲੇ ਨੂਰ ਦੀ ਮੰਮੀ ਦਾ ਪਛਾਣ ਪੱਤਰ ਬਣਾਉਣ ਉਹ ਟੱਕਰ ਜਿਹੜੇ ਚਾਹੀਦੀਆਂ ਆਈਡੀਆਂ ਮੇਰੇ ਪਛਾਣ ਪੱਤਰ ਦੀ ਨੂਰ ਦੀ ਮੰਮੀ ਦੇ ਆਧਾਰ ਕਾਰਡ ਦੀ ਚੱਲੀਏ ਫਿਰ ਚਲੋ ਤੇ ਪਹਿਲਾਂ ਇੱਕ ਦੋ ਵਾਰੀ ਟਰਾਈ ਕਰਿਆ ਸੀ ਪਰ ਬਣਿਆ ਨਹੀਂ ਸਾਡੇ ਵਿਆਹ ਨੂੰ ਤਾਂ ਐਕਚੁਅਲੀ 4 ਸਾਲ ਹੋ ਗਏ 4 ਪੂਰੇ ਹੋ ਗਏ 4 ਸਾਢੇ 4 ਸਾਲ ਹੋ ਗਏ ਸਾਡੇ ਵਿਆਹ ਨੂੰ ਪਰ ਇਹਦਾ ਪਛਾਣ ਪੱਤਰ ਹੈ ਨਹੀਂ ਸੀ ਆਧਾਰ ਕਾਰਡ ਤੋਂ ਉਹ ਵੀ ਬਣਵਾ ਲਿਆ ਸੀ ਆਪਾਂ 2 ਕੁ ਮਹੀਨੇ ਬਾਅਦ ਹੀ ਹਨ ਪਛਾਣ ਪੱਤਰ ਦੀ ਕੋਸਤਾ ਲੋੜ ਜੀ ਨਹੀਂ ਪਈ ਤੇ ਕੁਸ ਕਈ ਵਾਰੀ ਬਣਾਉਣਾ ਸੀ ਫਿਰ ਪਿੱਛੋਂ ਪਿੰਡੋਂ ਕਟਵਾਇਆ ਨਹੀਂ ਸੀਗਾ ਹਨਾ ਤੇ ਨੂਰ ਦੀ ਮੰਮੀ ਦੇ ਪਿੰਡੋਂ ਪਿੰਡ ਦਾ ਨਾਮ ਨਹੀਂ ਦੱਸਦੇ ਪਿੰਡੋਂ ਕਟਵਾਇਆ ਨਹੀਂ ਸੀਗਾ ਸਾਰੇ ਪਤਾ ਸਾਰਿਆਂ ਨੂੰ ਨਹੀਂ ਦੱਸਣਾ ਵੀ ਨਹੀਂ ਆਪਾਂ ਨੂਰ ਦੁੱਧ ਚੁੰਗੀ ਜਾਂਦਾ ਤੇ ਆਮਾ ਹੋਰ ਨੂਰ ਕੀ ਕਰੇ ਪਰ ਤੂੰ ਤੂੰ ਨੂਰ ਦੀ ਮੰਮੀ ਦਾ ਕੋਈ ਛੱਡੀ ਨਾ ਦਿਖਾਉਣ ਕਰਨੀ ਹੋ ਇਥੇ ਇਹ ਇੱਕ ਇਹ ਕਹੇ ਚਾਵਲ ਬੰਦਾ ਦੇਖਿਆ ਨੂਰ ਦੀ ਮੰਮੀ ਦੇ ਮਤਲਬ ਕੀ ਕੀ ਤੂੰ ਦਿਖਾਦਾ ਓਏ ਨੂਰ ਦੀ ਮੰਮੀ ਸਾਥ ਓਏ ਵੀਵਿਊ ਵੀਵਿਊ ਚਾਹੀਦਾ ਤੈਨੂੰ ਹੈ ਮੰਥਲੀ ਇਨਕਮ ਹੀ ਚਾਹੀਦੀ ਹੈ ਫੇਸਬੁੱਕ ਤੇ ਨੂਰ ਦੀ ਮੰਮੀ ਐਦਾਂ ਨੂਰ ਦੀ ਮੇਰੀ ਗੱਲ ਸੁਣ ਨੂਰ ਪੋਟੀ ਕਰਦਾ ਹੋਵੇ ਨਾ ਉਹ ਕਹਿੰਨੇ ਵੀ ਨੂਰ ਸ਼ਰਮ ਮੰਦ ਹੈ ਨੂਰ ਦੀ ਮੰਮੀ ਤੂੰ ਨੰਗੀ ਕਰੀ ਫਿਰਦਾ ਤੂੰ ਹੱਦ ਹੋ ਗਈ ਦਿਮਾਗ ਤੋਂ ਕੰਮ ਲੈ ਨਾ ਨੂਰ ਸ਼ਰਮ ਕਰੀ ਜਾਂਦਾ ਥੋੜਾ ਤੇ ਨੂਰ ਦੀ ਮੰਮੀ ਤੋਂ ਵੀ ਕਰਾ ਲਓ ਥੋੜੀ ਸ਼ਰਮ ਉਹ ਵੀ ਉਹ ਦੰਦ ਕੱਢ ਕੇ ਮੇਰੇ ਲੱਗੀ ਵੀ ਤੂੰ ਭਾਈਏ ਪਰਦਾ ਕਰ ਲੈ ਜਨਾਨੀ ਆ ਬੱਚੇ ਵੀ ਵੀਡੀਓ ਦੇਖਦੇ ਆ ਕੋਈ ਛੋਟੇ ਬੱਚੇ ਵੱਡੇ ਬੰਦੇ ਇਨਸਾਨ ਬੁੜੀਆਂ ਸਭ ਦੇਖਦੇ ਆ ਤੂੰ ਪਰਦਾ ਕਰ ਲੈ ਸਭ ਪਤਾ ਇਹਨਾਂ ਨੂੰ ਕੀ ਦਿਖਾ ਰਿਹਾ ਕਦੋਂ ਵੀਡੀਓ ਬਣਦੀ ਆ ਓਏ ਸਾਰਿਆਂ ਨੂੰ ਰਿਦਮ ਪਤਾ ਹੈ ਇਹ ਵੀ ਕਿੱਥੇ ਕੀ ਵੀ ਹੋਣਾ ਵਾ ਸਭ ਉਹੀ ਲੱਗੇ ਹੋਏ ਨੇ ਕਾਰਨ ਸਭ ਕੰਜਰਖਾਨਾ ਦਾ ਮਤਲਬ ਇੱਜ਼ਤ ਵਾਲੀ ਚੁੰਨੀ ਤਾਂ ਖੂਟੀ ਤੇ ਟੰਗਤੀ ਬਸ ਨੂਰ ਦੀ ਮੰਮੀ ਕਮਾਈ ਤਾਂ ਤੂੰ ਬਹੁਤ ਪੁਰਾਣੀ ਫਿਰਦਾ ਸਾਡੇ ਡਿੱਕੇ ਉਨ ਚੜਿਆ ਤੂੰ ਇਹ ਹੈ ਮੇਰੇ ਵਾਈਫ आप सभी इनको जानती होंगी बहुत हार्ड वर्क करते हैं इनकी वजह से ही आज हम यहाँ तक पहुँचे हैं पिछली मैं मेरी पाँच पाँच छः साल की जर्नी को जब मैं देखता हूँ ना तो मैं एक बिल्कुल शून्य था जब से ये मेरी लाइफ में आए हैं मेरी लाइफ बिल्कुल एकदम से चेंज हो चुकी है तो मैं इसको अपनी लाइफ का सबसे बड़ा पार्ट इसको बहुत मैं लकी मानता हूँ क्योंकि इसकी वजह से आज मैं जहाँ भी हूँ इसकी बदौलत ही हूँ क्योंकि दुनिया ने सबने साथ छोड़ा रिश्तेदारों ने छोड़ा अपनों ने छोड़ा बट एक एक यही एक रिश्ता है जो मेरे साथ मतलब कंधे से कंधा मिला के खड़ा हुआ है तो दुनियादारी से आप कभी भी अपेक्षाएं ना रखें अपने खुद पे अपने पे दम रखें भी हम कुछ करेंगे लाइफ में अगर बड़ा करना है तो लोगों को इग्नोर करना सीख लें क्योंकि लोग आपको कभी भी आगे नहीं जाने देना चाहते